ਪਤਿਤ ਉਧਾਰਨ ਭੈ ਹਰਨ ਹਰਿ ਅਨਾਥ ਕੇ ਨਾਥ, ਕਹੁ ਨਾਨਕ ਤਿਹ ਜਾਨੀਐ ਸਦਾ ਬਸਤ ਤੁਮ ਸਾਥ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਪਣੇ ਛੇਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰਦੇ ਨੇ, ਪਤਿਤ ਉਧਾਰਨ ਭੈ ਹਰਨ, ਉਹ ਅਕਾਲ ਪੁਰਖ ਪਤਿਤ ਜਾਣੀ ਕਿ ਵਿਕਾਰਾਂ 'ਚ ਡਿੱਗੇ ਹੋਏ, ਇਨਸਾਨੀ ਮਿਆਰ ਤੋਂ ਡਿੱਗੇ ਹੋਏ ਮਨੁੱਖ ਨੂੰ ਬਚਾਉਣ ਵਾਲਾ ਹੈ। ਭੈ ਹਰਨ, ਵਿਕਾਰਾਂ ਅਤੇ ਭਰਮਾਂ ਕਾਰਨ ਜੀਵਨ ਵਿੱਚ ਪੈਦਾ ਹੋਏ ਭੈ ਅਤੇ ਡਰ ਨੂੰ ਆਪਣੇ ਗੁਣਾਂ ਰਾਹੀਂ, ਨਾਮ ਰਾਹੀਂ ਉਹ ਦੂਰ ਕਰਨ ਵਾਲਾ ਹੈ। ਹਰਿ ਅਨਾਥ ਕੇ ਨਾਥ, ਜੀਵਨ ਮਾਰਗ ਤੇ ਚੱਲਦਿਆਂ ਜਿੱਥੇ ਇਹੋ ਜਿਹੀ ਹਾਲਤ ਵਿੱਚ ਜਿੱਥੇ ਕੋਈ ਨਾਲ ਨਹੀਂ ਨਿਭਦਾ, ਉੱਥੇ ਵੀ ਹਰੀ ਵਾਹਿਗੁਰੂ ਦੇ ਗੁਣ, ਉਸ ਦਾ ਨਾਮ ਸਾਡੇ ਅਨਾਥ ਬਣੇ ਜੀਵਨ ਨਾਲ ਸਹਾਰਾ ਜਾਂ ਆਸਰਾ ਬਣਦਾ ਹੈ। ਕਹੁ ਨਾਨਕ ਤਿਹ ਜਾਨੀਐ ਸਦਾ ਬਸਤ ਤੁਮ ਸਾਥ। ਨੌਵੇਂ ਪਾਤਸ਼ਾਹ ਜੀ ਫਰਮਾਉਂਦੇ ਨੇ, ਹੇ ਭਾਈ, ਉਸ ਪਰਮੇਸ਼ਰ ਨੂੰ ਜਾਣ, ਸਮਝ, ਪਹਿਚਾਣ ਕਿ ਉਹ ਸਦਾ ਤੇਰੇ ਅੰਗ ਸੰਗ ਹੈ, ਉਹ ਸਦਾ ਹੀ ਤੇਰੇ ਨਾਲ ਵਸਦਾ ਹੈ।